ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਚੀਜ਼ ਚਿੱਲੀ, ਜਿਹਦੇ ਵਾਸਤੇ ਆਪਾਂ ਲੈ ਲਿਆ ਜੀ ਪਨੀਰ। ਪਨੀਰ ਨੂੰ ਆਪਾਂ ਛੋਟੇ ਟੁਕੜਿਆਂ ਵਿੱਚ ਕੱਟ ਲਿਆ, ਠੀਕ ਹੈ ਜੀ। ਤੇ ਆਪਾਂ ਆਹ ਪਿਆਜ਼ ਤੇ ਸ਼ਿਮਲਾ ਮਿਰਚਾਂ ਨੂੰ ਵੀ ਵਾਸ਼ ਕਰਕੇ ਚੰਗੀ ਤਰ੍ਹਾਂ ਕੱਟ ਲਿਆ। ਪਿਆਜ਼ਾਂ ਨੂੰ ਦੇਖੋ ਐਵੇਂ ਕਿਊਬਸ ਇਹਦੇ ਆਹ ਕੱਢਣੇ ਨੇ, ਕੱਲੇ ਕੱਲੇ ਪੀਸ ਕੱਢਣੇ ਨੇ ਤੁਸੀਂ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਤਿਆਰ ਕਰਾਂਗੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪਾ ਲਿਆ ਜੀ ਆਪਾਂ ਨਮਕ ਇੱਕ ਕਟੋਰੀ ਦੇ ਵਿੱਚ, ਠੀਕ ਹੈ ਜੀ। ਆਪਣਾ ਗਰਮ ਮਸਾਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਪਾ ਲਈ ਜੀ ਮਿਰਚ, ਠੀਕ ਹੈ ਜੀ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ, ਠੀਕ ਹੈ ਜੀ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ, ਠੀਕ ਹੈ ਜੀ। ਹੁਣ ਇਹਨਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾ ਘੋਲ ਲੈਣਾ, ਇਹਦਾ ਪੇਸਟ ਜਿਹਾ ਬਣਾ ਲੈਣਾ। ਦੇਖੋ ਜੀ, ਆਪਾਂ ਇਹਨੂੰ ਐਵੇਂ ਚੰਗੀ ਤਰ੍ਹਾਂ ਘੋਲ ਕੇ ਤਾਂ ਕਿ ਸਾਰੇ ਜਿਹੜੇ ਮਸਾਲੇ, ਨਮਕ, ਮਸਾਲੇ ਜਿੰਨੇ ਵੀ ਹੈਗੇ ਨੇ ਨਾ, ਉਹ ਸਾਰੇ ਇਹਦੇ ਵਿੱਚ ਐਬਜ਼ੌਰਬ ਹੋ ਜਾਣ, ਠੀਕ ਹੈ। ਇਹ ਕਿਉਂਕਿ ਆਪਾਂ ਪਾਉਣਾ ਪਨੀਰ ਤੇ, ਪਨੀਰ ਆਪਾਂ ਲੈ ਲਿਆ, ਠੀਕ ਹੈ। ਪਨੀਰ ਨੂੰ ਨਾ ਆਪਾਂ ਆਹ ਬਾਊਲ ਦੇ ਵਿੱਚ ਪਾ ਲੈਂਦੇ ਆ, ਜਿੰਨੇ ਵੀ ਆਪਾਂ ਕੱਟੇ ਹੋਏ ਨੇ ਪਨੀਰ ਦੇ ਟੁਕੜੇ, ਠੀਕ ਹੈ ਜੀ, ਇਹਦੇ ਵਿੱਚ ਪਾ ਲਿਆ। ਹੁਣ ਜਿਹੜਾ ਆਪਾਂ ਇਹ ਮਸਾਲੇ ਤਿਆਰ ਕੀਤੇ ਆ ਨਾ, ਅਦਰਕ, ਲਸਣ, ਨਮਕ, ਮਿਰਚ, ਸਾਰੇ ਇਹਦੇ ਵਿੱਚ ਪਾਣੀ ਪਾਉਣ ਦਾ ਮਤਲਬ ਇਹੀ ਸੀ ਕਿਉਂਕਿ ਜੇ ਆਪਾਂ ਸੁੱਕੇ ਇਹਦੇ ਤੇ ਪਾਉਂਦੇ ਨਾ ਤਾਂ ਇਹਨਾਂ ਨੇ ਡਰਾਈ ਜਿਹੇ ਰਹਿ ਜਾਣਾ ਸੀ, ਕਿਤੇ ਲੱਗ ਜਾਣਾ ਸੀ, ਕਿਤੇ ਨਹੀਂ ਲੱਗਣਾ ਸੀ। ਹੁਣ ਆਪਾਂ ਇਹਦੇ ਵਿੱਚ ਪਾਤਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਐਵੇਂ ਹਿਲਾ ਹਿਲਾ ਕੇ ਇਹਦੇ ਵਿੱਚ ਮਿਕਸ ਕਰ ਦੇਣਾ ਤਾਂ ਕਿ ਸਾਰੇ ਪਨੀਰ ਦੇ ਵਿੱਚ ਇਹ ਮਸਾਲੇ ਜਿਹੜੇ ਆ ਉਹ ਐਬਜ਼ੌਰਬ ਹੋ ਜਾਣ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਭਰ ਕੇ ਅਰਾਰੋਟ ਦਾ, ਠੀਕ ਹੈ, ਅਰਾਰੋਟ ਦਾ ਪਾਤਾ। ਤੇ ਇਹ ਆਪਾਂ ਲੈ ਰਹੇ ਹਾਂ ਜੀ ਚਾਵਲਾਂ ਦਾ ਆਟਾ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਮੈਦਾ ਵੀ ਲੈ ਸਕਦੇ ਹੋ। ਆਪਾਂ 2 ਚਮਚ ਇਹ ਪਾਵਾਂਗੇ ਕਿਉਂਕਿ ਐ ਵੀ ਆਪਾਂ ਨਾ ਜਦੋਂ ਇਹਨੂੰ ਹੁਣ ਤਲਣਾ ਤਾਂ ਇਹਦੇ ਵਿੱਚ ਕ੍ਰਿਸਪੀਨੈਸ ਜੀ ਆ ਜਾਵੇ, ਠੀਕ ਹੈ ਜੀ। ਇਹਨੂੰ ਹਲਕੇ ਹੱਥਾਂ ਨਾਲ ਹੀ ਐਵੇਂ ਤੁਸੀਂ ਹਿਲਾ ਹਿਲਾ ਕੇ ਪਨੀਰ ਨੂੰ ਸਾਰੇ ਨੂੰ ਇਹਦੇ ਵਿੱਚ ਮੈਲਟ ਕਰ ਲੈਣਾ। ਹਾਂਜੀ, ਤੇਲ ਆਪਾਂ ਕੜਾਹੀ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਤੇਲ ਆਪਾਂ ਪਹਿਲਾਂ ਨਾ ਥੋੜਾ ਜ਼ਿਆਦਾ ਪਾਉਣਾ ਹੈ ਕਿਉਂਕਿ ਆਪਾਂ ਨਾ ਇਹ ਪਨੀਰ ਨੂੰ ਫਰਾਈ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚੋਂ ਤੇਲ ਕੱਢ ਦਾਂਗੇ ਤੜਕਾ ਲਾਉਣ ਲੱਗੇ। ਪਹਿਲਾਂ ਆਪਾਂ ਇਹਨੂੰ ਜਿਵੇਂ ਆ ਦੇਖੋ ਇਹਦੇ ਵਿੱਚ ਇਹ ਚੰਗੀ ਤਰ੍ਹਾਂ ਇਹਦੇ ਉੱਤੇ ਸਾਰਾ ਚਾਵਲਾਂ ਦਾ ਆਟਾ ਤੇ ਅਰਾਰੋਟ ਜਿਹੜਾ ਆਪਾਂ ਪਾਇਆ ਸੀਗਾ, ਠੀਕ ਹੈ, ਉਹ ਇਹਦੇ ਉੱਤੇ ਲੱਗ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ ਫਰਾਈ ਕਰ ਲੈਣਾ ਸਾਰੇ ਪਨੀਰ ਨੂੰ ਐਵੇਂ, ਪਰ ਇਹ ਨਹੀਂ ਹੈਗਾ ਇਕੱਠਾ ਨਹੀਂ ਪਾਉਣਾ ਹੈਗਾ, ਠੀਕ ਹੈ। ਥੋੜੀ ਥੋੜੀ ਦੂਰੀ ਤੇ ਨਾ ਕਿਊਬਸ ਥੋੜੇ ਜਿਹੇ ਪਾ ਦਿਓ, ਠੀਕ ਹੈ। ਵਾਰੀ ਵਾਰੀ ਇਹਨੂੰ ਭਾਵੇਂ ਤੁਸੀਂ ਤਲ ਲਓ, ਇਕੱਠੇ ਨਾ ਪਾਇਓ ਕਿਉਂਕਿ ਇਕੱਠੇ ਨਾ ਫਿਰ ਜੁੜ ਕੇ ਨਾਲੇ ਤਾਂ ਉਹ ਵਧੀਆ ਫਰਾਈ ਨਹੀਂ ਹੋਣੇ। ਹਾਂਜੀ, ਦੇਖੋ ਪਨੀਰ ਆਪਾਂ ਰੋਸਟ ਕਰ ਲਿਆ, ਠੀਕ ਹੈ ਜੀ। ਪਨੀਰ ਆਪਣਾ ਨਾ ਐਵੇਂ ਦਾ ਰੋਸਟ ਹੋਣਾ ਚਾਹੀਦਾ, ਜਿਵੇਂ ਦੇਖੋ ਆਪਾਂ ਐਵੇਂ ਸੁੱਟਾਂਗੇ ਨਾ, ਦੇਖੋ ਆਵਾਜ਼ ਆ ਰਹੀ ਹੈ ਨਾ, ਪੂਰੀ ਆਵਾਜ਼ ਆਉਣੀ ਚਾਹੀਦੀ ਹੈ। ਪੂਰਾ ਬਾਹਰ ਤੋਂ ਇਹ ਕ੍ਰਿਸਪੀ ਹੋਊਗਾ, ਠੀਕ ਹੈ ਜੀ, ਅੰਦਰੋਂ ਇਹ ਪੂਰਾ ਸੌਫਟ ਹੋਊਗਾ। ਦੇਖੋ, ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਹੈ। ਦੇਖੋ, ਬਾਹਰੋਂ ਕ੍ਰਿਸਪੀ ਹੈ, ਅੰਦਰੋਂ ਬਿਲਕੁਲ ਸੌਫਟ ਹੈ, ਠੀਕ ਹੈ ਜੀ। ਹੁਣ ਆਪਾਂ ਲਗਾਵਾਂਗੇ ਇਹਨੂੰ ਤੜਕਾ। ਹਾਂਜੀ, ਆਪਾਂ ਕੜਾਹੀ ਦੇ ਵਿੱਚ ਇੱਕ ਇੱਕ ਕੜਛੀ ਆਪਾਂ ਤੇਲ ਦੀ ਪਾ ਲਈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਹ ਸਬਜ਼ੀਆਂ। ਇਹਨਾਂ ਨੂੰ ਆਪਾਂ ਜਸਟ ਰੋਸਟ ਕਰਨਾ, ਠੀਕ ਹੈ। ਆਹ ਜਿਹੜੀਆਂ ਆਪਾਂ ਪਿਆਜ਼, ਹਰੀ ਮਿਰਚ, ਸ਼ਿਮਲਾ ਮਿਰਚ ਆਪਾਂ ਪਾਈ ਹੈ ਨਾ, ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਮਤਲਬ ਵੀ ਉਹ ਨਹੀਂ ਕਰਨਾ, ਸਿਰਫ ਆਪਾਂ ਇਹ 'ਚ ਕਰੰਚੀਨੈਸ ਲਿਆਉਣੀ ਹੈ, ਠੀਕ ਹੈ। ਹਲਕਾ ਜਿਹਾ ਆਪਾਂ ਇਹਨੂੰ ਰੋਸਟ ਕਰਨਾ, ਠੀਕ ਹੈ। ਇਹ 2 ਜਾਂ 3 ਮਿੰਟ ਦੇ ਵਿੱਚ ਵਿੱਚ ਰੋਸਟ ਹੋ ਜਾਣਾ, ਠੀਕ ਹੈ। ਹਾਂਜੀ, ਜਦ ਤੱਕ ਆਪਣੀਆਂ ਸਬਜ਼ੀਆਂ ਰੋਸਟ ਹੋ ਰਹੀਆਂ ਨੇ ਨਾ, ਤਦ ਤੱਕ ਆਪਾਂ ਇਹਦਾ ਜਿਹੜਾ ਵਿੱਚ ਆਪਾਂ ਸੌਸ ਪਾਉਣੀਆਂ ਨੇ, ਇਹਨਾਂ ਨੂੰ ਆਪਾਂ ਤਿਆਰ ਕਰ ਲੈਂਦੇ ਹਾਂ, ਠੀਕ ਹੈ ਜੀ। ਆਹ ਮੈਂ ਇੱਕ ਵੱਡਾ ਚਮਚ ਲਿੱਤਾ ਜੀ ਟਮਾਟੋ ਸੌਸ ਦਾ, ਠੀਕ ਹੈ ਜੀ। ਇਹਦੇ 'ਚ ਆਪਾਂ ਬਿਲਕੁਲ ਥੋੜੀ ਜਿਹੀ ਪਾਵਾਂਗੇ ਜੀ ਸੋਇਆ ਸੌਸ। ਸੋਇਆ ਸੌਸ ਸਿਰਫ ਆਪਾਂ ਕਲਰ ਦੇਣ ਨੂੰ ਪਾਣੀ ਹੈ, ਦੇਖੋ, ਠੀਕ ਹੈ ਜੀ। ਇਹਦਾ ਵੱਡੇ ਚਮਚ ਦਾ ਸਿਰਫ ਮੈਂ ਚੌਥਾ ਕੁ ਹਿੱਸਾ ਲਿੱਤਾ, ਇਸ ਤੋਂ ਜ਼ਿਆਦਾ ਨਹੀਂ ਲੈਣਾ ਹੈਗਾ। ਹਾਂਜੀ, ਆਪਾਂ ਨਾ ਇਹਦੇ ਵਿੱਚ ਅਦਰਕ ਲਸਣ ਪਾਉਣਾ ਭੁੱਲ ਗਏ ਸੀਗੇ, ਸੌਰੀ, ਇਹ ਵੀ ਪਹਿਲਾਂ ਪਾਉਣਾ ਸੀਗਾ ਨਾਲ ਅਦਰਕ ਲਸਣ ਜਿਹੜਾ ਆਪਾਂ ਬੀਟ ਕੀਤਾ ਹੋਇਆ ਸੀਗਾ। ਕੋਈ ਗੱਲ ਨਹੀਂ, ਆਪਾਂ ਹੁਣ ਪਾਤਾ, ਹੁਣ ਵੀ ਇਹਨੇ ਚੰਗੀ ਤਰ੍ਹਾਂ ਰੋਸਟ ਹੋ ਜਾਣਾ ਇਹਦੇ ਵਿੱਚ, ਠੀਕ ਹੈ ਜੀ। ਇਹਨਾਂ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਸਬਜ਼ੀ ਦੇ ਵਿੱਚ, ਖਾਸ ਤੌਰ ਤੇ ਚੀਜ਼ ਚਿੱਲੀ ਦੇ ਵਿੱਚ ਅਦਰਕ ਤੇ ਲਸਣ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਲਸਣ ਤਾਂ ਖਾਸ ਤੌਰ ਤੇ। ਹਾਂਜੀ, ਸਬਜ਼ੀਆਂ ਦੇਖੋ ਜਿੰਨੀਆਂ ਕੁ ਆਪਾਂ ਨੂੰ ਰੋਸਟ ਹੋਣੀਆਂ ਚਾਹੀਦੀਆਂ ਸੀ, ਠੀਕ ਹੈ, ਹਲਕਾ ਜਿਹਾ ਚ ਬਰਾਊਨਨੈਸ ਆ ਗਈ ਤੇ ਕਰੰਚੀਪਨ ਵੀ ਆ ਗਿਆ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਆਪਾਂ ਇਹਨੂੰ ਚੰਗੀ ਤਰ੍ਹਾਂ ਗਾਲਣਾ ਨਹੀਂ ਹੈਗਾ ਸਬਜ਼ੀ ਨੂੰ। ਤੇ ਜਿਹੜੀਆਂ ਆਪਾਂ ਸੌਸ ਦੋਨੇ ਮਿਕਸ ਕੀਤੀਆਂ ਸੀ, ਸੋਇਆ ਸੌਸ ਤੇ ਟਮਾਟੋ ਸੌਸ, ਉਹ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰ ਲੈਣਾ ਜਦੋਂ ਆਪਾਂ ਆਹ ਪਾਉਣਾ ਸਮਾਨ। ਸੌਸ ਪਾ ਲਈਆਂ, ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਓ। ਚ ਪਾਵਾਂਗੇ ਨਮਕ। ਨਮਕ ਆਪਾਂ ਥੋੜਾ ਹੀ ਪਾਉਣਾ, ਕਿਉਂਕਿ ਇੱਕ ਤਾਂ ਸੌਸ ਦੇ ਵਿੱਚ ਵੀ ਨਮਕ ਹੁੰਦਾ, ਕੁਛ ਆਪਾਂ ਜਦੋਂ ਆਪਾਂ ਨਾ ਪਨੀਰ ਰੋਸਟ ਕੀਤਾ ਸੀਗਾ ਉਹਦੇ ਵਿੱਚ ਵੀ ਨਮਕ ਪਾਇਆ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਤੇ ਲਾਲ ਮਿਰਚ ਦੇ ਤੁਸੀਂ ਖਾਂਦੇ ਹੋ ਤਾਂ ਪਾ ਲਿਆ ਕਰੋ, ਜੇ ਨਹੀਂ ਖਾਂਦੇ ਹੈਗੇ ਤਾਂ ਕੋਈ ਪ੍ਰੋਬਲਮ ਨਹੀਂ, ਤੁਸੀਂ ਹਰੀ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣਾ ਗਰਮ ਮਸਾਲਾ, ਠੀਕ ਹੈ ਜੀ। ਨਮਕ ਤੇ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀਆਂ ਨੇ, ਜਿੰਨਾ ਕੁ ਤੁਹਾਡੇ ਖਾਂਦੇ ਨੇ। ਕਈਆਂ ਦੇ ਘੱਟ ਖਾਂਦੇ ਆ, ਕਈਆਂ ਦੇ ਵੱਧ ਖਾਂਦੇ ਨੇ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਪਰ ਗੈਸ ਨੂੰ ਆਪਾਂ ਸਿਮ ਤੇ ਹੀ ਰੱਖਣਾ, ਠੀਕ ਹੈ ਜੀ। ਹੁਣ ਦੇਖੋ ਜੀ, ਇੱਧਰ ਨਾ ਆਪਣਾ ਅਰਾਰੋਟ ਆਪਾਂ ਲੈ ਲਿਆ, ਇੱਕ ਚਮਚ ਆਪਾਂ ਲਿੱਤਾ ਅਰਾਰੋਟ ਦਾ, ਠੀਕ ਹੈ ਜੀ। ਅਰਾਰੋਟ ਦੇ ਵਿੱਚ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਸਮੂਥ ਪੇਸਟ ਬਣਾ ਲੈਣਾ। ਤਾਂ ਇਹ ਅਰਾਰੋਟ ਆਪਾਂ ਪਾਉਂਦੇ ਹੁੰਦੇ ਆ ਤਾਂ ਕਿ ਜਿਹੜੀ ਗ੍ਰੇਵੀ ਹੈ ਨਾ, ਉਹ ਆਪਣੀ ਗਾੜੀ ਬਣ ਜਾਵੇ, ਗ੍ਰੇਵੀ ਦੇ ਵਿੱਚ ਥਿਕਨੈਸ ਆ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਇਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਡਰਾਈ ਇਹ ਬਣਾਉਣਾ ਚੀਜ਼ ਚਿੱਲੀ ਜਾਂ ਤੁਸੀਂ ਖਾਣੀ ਹੈ ਗ੍ਰੇਵੀ ਵਾਲੀ, ਉਸ ਹਿਸਾਬ ਨਾਲ ਅਰਾਰੋਟ ਪੈਂਦਾ। ਹਾਂ, ਅਰਾਰੋਟ ਦਾ ਘੋਲ ਇਹਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਅਰਾਰੋਟ ਦਾ ਘੋਲ ਪਾ ਕੇ ਆਪਾਂ ਇਹਨੂੰ ਹਿਲਾਉਂਦੇ ਜਾਣਾ ਹੁਣ, ਠੀਕ ਹੈ ਜੀ।
ਚੰਗੀ ਤਰ੍ਹਾਂ ਹਿਲਾ ਕੇ ਉਸ ਤੋਂ ਬਾਅਦ ਵਿੱਚ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਹੋਰ ਪਾਣੀ, ਤਾਂ ਕਿ ਇਹ ਜ਼ਿਆਦਾ ਹੀ ਥਿੱਕ ਵੀ ਨਾ ਹੋ ਜਾਵੇ। ਦੇਖੋ ਜੀ, ਅੱਧਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ ਦਾ, ਠੀਕ ਹੈ ਜੀ। ਕਾਲੀ ਮਿਰਚ ਦਾ ਪਾਊਡਰ ਪਾ ਲਿਆ ਆਪਾਂ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ, ਹਿਲਾ ਕੇ ਦੇਖੋ ਜੀ, ਵੈਸੇ ਤਾਂ ਗ੍ਰੇਵੀ ਆਪਣੀ ਬਣ ਕੇ ਤਿਆਰ ਹੈ, ਠੀਕ ਹੈ। ਅਗਰ ਤੁਸੀਂ ਕਲਰ ਐਵੇਂ ਦਾ ਰੱਖਣਾ ਤਾਂ ਐਵੇਂ ਦਾ ਰੱਖ ਲਓ। ਮੈਂ ਇਹਦੇ ਵਿੱਚ ਪਰ ਪਾਉਂਗੀ ਥੋੜ੍ਹਾ ਜਿਹਾ ਮਠਿਆਈ ਵਾਲਾ ਰੰਗ, ਥੋੜ੍ਹੇ ਇਹਦੇ ਵਿੱਚ ਰੈਡਨੈਸ ਹੀ ਆ ਜਾਊਗੀ, ਉਹਨਾਂ ਰੰਗ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ ਜੀ। ਆਹ ਦੇਖੋ, ਕਲਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਪਨੀਰ, ਜਿਹੜਾ ਆਪਾਂ ਰੋਸਟ ਕੀਤਾ ਸੀਗਾ ਪਨੀਰ। ਪਨੀਰ ਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਜੀ। ਦੇਖੋ, ਪਨੀਰ ਨੂੰ ਸਾਰੇ ਨੂੰ ਇਹਦੇ ਵਿੱਚ ਪਾ ਕੇ ਉਸ ਤੋਂ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਤੁਸੀਂ, ਤਾਂ ਕਿ ਜਿਹੜਾ ਪਨੀਰ ਆ, ਪਨੀਰ ਦੇ ਵਿੱਚ ਵੀ ਸਾਰੇ ਦੇ ਵਿੱਚ ਗ੍ਰੇਵੀ ਹੈ ਉਹ ਮਿਕਸ ਹੋ ਜਾਵੇ। ਹਾਂਜੀ, ਚੀਜ਼ ਚਿੱਲੀ ਬਣ ਕੇ ਤਿਆਰ ਹੈ ਜੀ। ਆਓ ਜੀ, ਖਾਓ ਆਪਣੀ ਰਸੋਈ ਦੇ ਵਿੱਚ ਆ ਕੇ ਚੀਜ਼ ਚਿੱਲੀ, ਠੀਕ ਹੈ ਜੀ। ਇਹਨੂੰ ਤੁਸੀਂ ਸਨੈਕਸ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਖਾਣੀ ਹੋਵੇ, ਕਿ ਆਪਾਂ ਡਰਾਈ ਬਣਾਈ ਹੈ, ਠੀਕ ਹੈ। ਰੋਟੀ ਨਾਲ ਵੀ ਖਾਧੀ ਜਾਂਦੀ ਹੈ, ਚਾਵਲਾਂ ਨਾਲ ਵੀ, ਜਿਹਦੇ ਨਾਲ ਵੀ ਤੁਹਾਨੂੰ ਵਧੀਆ ਲੱਗੇ ਤੁਸੀਂ ਬਣਾ ਕੇ ਜ਼ਰੂਰ ਖਾਓ, ਠੀਕ ਹੈ ਜੀ। ਤੇ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ ਆਪਣੀ ਰਸੋਈ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਦੇਖੋ ਜੀ, ਰਿਕੁਐਸਟ ਹੈ, ਜਿਹੜੇ ਵੀ ਦੇਖਦੇ ਨੇ ਜੀ, ਸਬਸਕ੍ਰਾਈਬ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਨਾਲੇ ਸਾਨੂੰ ਕਮੈਂਟ 'ਤੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਚੀਜ਼ ਬਣਾਈ ਕਿਵੇਂ ਦੀ ਲੱਗੀ। ਅਗਰ ਤੁਸੀਂ ਹੋਰ ਵੀ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਦੱਸਿਆ ਕਰੋ, ਤਾਂ ਅਸੀਂ ਜ਼ਰੂਰ ਬਣਾ ਕੇ ਦਿਖਾਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ।